ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਸਭ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਤੇ ਮੇਰੇ ਵਿਦੇਸ਼ਾਂ 'ਚ ਰਹਿੰਦੇ ਸਾਰੇ ਵੀਰਾਂ ਨੂੰ ਵੀ ਰੱਖੜੀ ਦੀਆਂ ਢੇਰ ਸਾਰੀਆਂ ਮੁਬਾਰਕਾਂ। ਤੇ ਅੱਜ ਦਾ ਦਿਨ ਭੈਣਾਂ ਵਾਸਤੇ ਬੜਾ ਖਾਸ ਹੁੰਦਾ ਤੇ ਭਰਾਵਾਂ ਵਾਸਤੇ ਬੜਾ ਖਾਸ ਹੁੰਦਾ। ਭੈਣਾਂ ਨੂੰ ਹੁੰਦਾ ਕਿ ਫਟਾਫਟ ਜਾ ਕੇ ਤੇ ਆਪਣੇ ਵੀਰਾਂ ਦੇ ਗੁੱਟ ਤੇ ਰੱਖੜੀ ਬੰਨੀਏ, ਤੇ ਵੀਰਾਂ ਨੂੰ ਵੀ ਉਡੀਕ ਹੁੰਦੀ ਵੀ ਕਦੋਂ ਮੇਰੀ ਭੈਣ ਆਊਗੀ ਰੱਖੜੀ ਲੈ ਕੇ। ਤੇ ਮੇਰਾ ਵੱਡਾ ਵੀਰ ਇੰਗਲੈਂਡ ਆ, ਉਹਨੂੰ ਮੈਂ ਰੱਖੜੀ ਪੋਸਟ ਕਰਤੀ ਸੀ ਤੇ ਅੱਜ ਹੀ ਫੋਨ ਆਇਆ ਵਾ ਭਾਬੀ ਦਾ ਕਿ ਰੱਖੜੀ ਜਿਹੜੀ ਆ ਤੁਹਾਡੀ ਪਹੁੰਚ ਗਈ ਆ। ਚੱਲ ਮੈਂ ਸ਼ੁਕਰ ਆ, ਰੱਖੜੀ ਤੋਂ ਇੱਕ ਦਿਨ ਪਹਿਲਾਂ ਮੇਰੇ ਵੀਰ ਨੂੰ ਰੱਖੜੀ ਪਹੁੰਚ ਗਈ। ਤੇ ਨਿੱਕੇ ਵੀਰ ਦਾ ਵੀ ਸਵੇਰ ਦਾ ਦੋ ਵਾਰੀ ਫੋਨ ਆ ਗਿਆ ਵਾ ਵੀ ਤੂੰ ਆਈ ਕਿਉਂ ਨਹੀਂ ਅਜੇ ਤੱਕ। ਤੇ ਘਰ ਦੇ ਕੰਮਾਂ ਦੇ ਰੁਝਾਨ ਇਦਾਂ ਦੇ ਆ ਕਿ ਨਿਕਲਦੇ ਨਿਕਲਦੇ ਲੇਟ ਹੋ ਜਾਂਦਾ ਬੰਦਾ ਬਦੋ ਬਦੀ। ਤੇ ਬਾਕੀ ਇਹ ਆ ਕਿ ਜਦੋਂ ਮੇਰਾ ਵੀਰ ਇੱਥੇ ਹੁੰਦਾ ਸੀ ਵੱਡਾ ਵੀ, ਸਾਰੇ ਇਕੱਠੇ ਹੁੰਦੇ ਸੀ ਤੇ ਬੜਾ ਹੁੰਦਾ ਜਾਣਾ ਸਾਰੇ ਇਕੱਠੇ ਰੱਖੜੀ ਬੰਨਣੀ। ਉਹ ਚੀਜ਼ਾਂ ਜਿਹੜੀਆਂ ਵਾ ਨਾ, ਉਹ ਪਿਆਰ ਜਿਹੜਾ ਵਾ ਉਹ ਉਹ ਤੇ ਹੈ ਆ, ਸਦਾ ਹੀ ਰਹਿਣਾ ਵਾ, ਪਰ ਇਹ ਕਿ ਇੱਕ ਘਾਟ ਜਿਹੀ ਮਹਿਸੂਸ ਹੁੰਦੀ ਰਹਿੰਦੀ ਆ। ਤੇ ਚਲੋ ਮੇਰਾ ਵੀਰ ਹੱਸਦਾ ਵਸਦਾ ਰਵੇ, ਪਰਮਾਤਮਾ ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਸੱਚੇ ਪਾਤਸ਼ਾਹ ਉਹਨੂੰ ਕਾਮਯਾਬੀ ਦੇਵੇ ਮੇਰਾ ਵਾਹਿਗੁਰੂ। ਤੇ ਹੋਰ ਇਹ ਆ ਵੀ ਅਸੀਂ ਹੁਣ ਚੱਲੇ ਆ ਤੁਗਲਵਾਲ, ਤੇ ਉੱਥੇ ਜਾ ਕੇ ਬੰਨ੍ਹਦੇ ਆ ਰੱਖੜੀ। ਤੇ ਨਾਲੇ ਅੱਜ ਮੇਰੀਆਂ ਭੂਆ ਵੀ ਆਈਆਂ ਹੋਣੀਆਂ ਵਾ ਡੈਡੀ ਨੂੰ ਰੱਖੜੀ ਬੰਨਣ, ਤੇ ਪ੍ਰਭ ਵੀ ਪਹੁੰਚ ਗਈ ਹੋਣੀ ਆ। ਤੇ ਇਹ ਆ ਕਿ ਫੋਨ ਆਉਂਦੇ ਸਾਰਿਆਂ ਦੇ ਵਾਰੋ ਵਾਰੀ ਵੀ ਤੂੰ ਕਿਉਂ ਨਹੀਂ ਆਈ ਅਜੇ ਤੱਕ। ਆਪਾਂ ਵੀ ਬਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਜੀ? ਤੇ ਮੰਮੀ ਨਾਲ ਚਾਅ ਬਹੁਤ ਜ਼ਿਆਦਾ ਵਾ, ਆਹ ਤਿੰਨ ਡੱਬੇ ਲੈ ਕੇ ਰੱਖ ਲਏ ਮੰਮੀ ਨੇ।
ਏਦਾਂ ਹੀ ਆ, ਮਸਾਂ ਤੇ ਦਿਨ ਆਉਂਦਾ ਵਾ ਹਨਾ। ਤੇ ਇਸ ਦਿਨ ਦੀ ਬੜੀ ਬੇਸਬਰੀ ਨਾਲ ਉਡੀਕ ਹੁੰਦੀ ਆ ਸਾਰੀਆਂ ਭੈਣਾਂ ਨੂੰ। ਅਸੀਂ ਹੁਣ ਜਾਣ ਡਏ ਆ ਨਾ, ਤੇ ਰਾਹ ਵਿੱਚ ਜਿੰਨੀਆਂ ਭੈਣਾਂ, ਮਤਲਬ ਇੰਨਾ ਅੱਜ ਰਸ਼ ਵਾ ਵੀ ਗੱਲ ਨਹੀਂ ਕਰਨ ਵਾਲੀ। ਸਾਰੀਆਂ ਭੈਣਾਂ ਨੂੰ ਮਤਲਬ ਇੰਨਾ ਚਾਅ ਵਾ, ਸਾਰੇ ਦਵਾ ਦਵ ਡੱਬੇ ਖਰੀਦਣ ਡੇ, ਰੱਖੜੀਆਂ ਖਰੀਦਣ ਡੇ ਆਪਣੇ ਭਰਾਵਾਂ ਨੂੰ ਬੰਨਣ ਵਾਸਤੇ। ਤੇ ਚਲੋ ਮਾਲਕ ਸੱਚੇ ਪਾਤਸ਼ਾਹ ਮਿਹਰ ਕਰੇ, ਕਿਰਪਾ ਕਰੇ ਸਾਰਿਆਂ ਦੇ ਭਰਾਵਾਂ ਤੇ ਭਰਾਵਾਂ ਦੀ ਲੰਮੀ ਲੰਮੀ ਉਮਰ ਹੋਵੇ। ਤੇ ਬਾਕੀ ਮਨਜਿੰਦਰ ਹੋਣਾ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਸਾਡੇ ਭੈਣ ਭਰਾ ਸਾਰੇ ਠੀਕ ਠਾਕ ਆ? ਅਸੀਂ ਬੜੇ ਵਧੀਆ ਜੀ। ਤੇ ਜਿੱਦਾਂ ਕਿ ਤੁਹਾਨੂੰ ਮੰਮੀ ਨੇ ਸਾਰਾ ਕੁਝ ਦੱਸਿਆ ਵਾ ਵੀ ਅਸੀਂ ਨਾਨਕੇ ਜਾਣ ਡਏ ਆ ਤੇ ਡੱਬੇ ਡੁੱਬੇ ਰਾਹ 'ਚ ਲੱਲੇ ਅਸੀਂ, ਤੇ ਬਸ ਪਹੁੰਚਣ ਹੀ ਆਲੇ ਆ, ਬਸ ਪਹੁੰਚਣਾ ਨਾਨਕੇ, ਹੋਰ ਦੋ ਮਿੰਟਾਂ ਦਾ ਲੱਗਣੇ ਸਾਨੂੰ। ਅੱਜ ਤਿਉਹਾਰ ਬੜਾ ਸਪੈਸ਼ਲ ਆ ਜੀ ਸਾਰੀਆਂ ਭੈਣਾਂ ਵਾਸਤੇ, ਤੇ ਜਿਹੜੇ ਭੈਣ ਭਰਾ ਉਹਨਾਂ ਵਾਸਤੇ ਮਤਲਬ ਬਹੁਤ ਵੱਡਾ ਦਿਨ ਵਾ ਅੱਜ ਰੱਖੜੀ ਦਾ ਤਿਉਹਾਰ ਜਿਹੜਾ ਵਾ। ਤੇ ਅੱਜ ਨਾਨਕੇ ਸਾਡੇ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਰੌਣਕਾਂ ਲੱਗਣੀਆਂ ਵਾ, ਕਿਉਂਕਿ ਉੱਥੇ ਮੰਮੀ ਹੋਣਾਂ ਦੇ ਸਾਰੀਆਂ ਭੂਆ ਵੀ ਆਉਣੀਆਂ ਵਾ ਤੇ ਅਸੀਂ ਵੀ ਚੱਲੇ ਸਾਰੇ ਜਣੇ ਉੱਥੇ। ਤੇ ਬਹੁਤ ਜ਼ਿਆਦਾ ਅੱਜ ਮਤਲਬ ਵੀ ਰੌਣਕ ਪੂਰੀ ਲੱਗੀ ਹੋਣੀ ਬਾਬੇ ਦੀ ਕਿਰਪਾ ਨਾਲ।
ਇਹ ਆ ਵੀ ਚਲੋ ਜੀ ਚਾਰ ਅੱਜ ਇਕੱਠੇ ਉੱਤੇ ਹੋਣੇ ਆ, ਮਜ਼ਾ ਵੀ ਬਹੁਤ ਆਉਣਾ ਅੱਜ।
ਹਾਂਜੀ ਹਾਂਜੀ।
ਠੀਕ ਨੀ?
ਇਹ ਆ ਵੀ ਉਦਾਂ ਦਾ ਆਪਾਂ ਜਾਂਦੇ ਰਹੀਦਾ ਵਾ, ਪਰ ਇਦਾਂ ਦੇ ਸਪੈਸ਼ਲ ਜਾਣ ਦਾ ਮਜ਼ਾ ਹੀ ਹੋਰ ਵਾ ਜੀ।
ਅੱਜ ਕੋਈ ਸਪੈਸ਼ਲ ਕੇਸ ਆ। ਹਾਂਜੀ ਹਾਂਜੀ।
ਆਹ ਨਾਨਕੇ ਵਾਲਾ ਮੋੜ ਹੀ ਮੁੜ ਗਏ ਆਪਣੇ ਵਾਲਾ।
ਮੁੜ ਕੇ ਜੀ, ਮੁੜ ਕੇ।
ਲਓ ਜੀ, ਹੁਣ ਸਾਡੀ ਭੂਆ ਜੀ, ਤੁਸੀਂ ਜਾਣਦੇ ਜੀ ਸਾਰੇ ਉਹਨਾਂ ਨੂੰ, ਰਾਜਵੀਰ ਕੌਰ, ਤੇ ਇਹ ਲੱਗੇ ਜੇ ਆਪਣੇ ਭਰਾ ਨੂੰ ਰੱਖੜੀ ਬੰਨਣ। ਤੇ ਵੇਖ ਲਓ ਰੌਣਕ ਅੱਜ ਕਿੰਨੀ ਇੱਥੇ, ਸਾਰੇ ਜਿਹੜੇ ਆਏ ਆ, ਸਾਰੀਆਂ ਮੇਰੀਆਂ ਭੂਆ ਆਈਆਂ ਵਾ।
ਉਹਨਾਂ ਦੇ ਫੋਟੋ ਖਿੱਚਾਂ।
ਚੱਲ ਇੱਕ ਤੇ ਬਹੁਤੀ ਦੂਰ ਵਾ।
ਬਹੁਤ ਬਹੁਤ ਵਧਾਈਆਂ ਹੋਣ ਵੀਰੇ ਤੈਨੂੰ ਰੱਖੜੀ ਦੀਆਂ। ਤੇਰੀਆਂ ਮਾਲਕ ਲੰਮੀਆਂ ਉਮਰਾਂ ਕਰੇ, ਤੰਦਰੁਸਤੀਆਂ ਬਖਸ਼ੇ, ਕਿਤੇ ਸਾਰੀਆਂ ਖੁਸ਼ੀਆਂ ਮਾਲਕ ਤੇਰੀ ਝੋਲੀ ਵਿੱਚ ਪਾ ਦੇਣ। ਬਾਬਾ ਜੀ, ਮੈਂ ਮੈਂ ਭੂਆ ਜੀ, ਮੈਂ ਮੈਨੂੰ ਤਾਂ ਜਾਣਦੇ ਹੋਵੋਗੇ।
ਵੇਖ ਲਓ ਕਿੰਨੀਆਂ ਖੁਸ਼ ਵਾ ਸਾਰੀਆਂ ਭੈਣਾਂ। ਜਾਣਦੇ ਸਾਰੇ।
ਹਾਂ, ਲਖਨਊ ਤੋਂ ਭੂਆ ਜੀ।
ਹਾਂਜੀ
ਕਾਫੀ ਟਾਈਮ ਤੋਂ ਮੈਂ ਸੀਰੀਅਲ ਵਿੱਚ ਨਹੀਂ, ਵੀਡੀਓ 'ਚ ਨਹੀਂ ਆਈ, ਤੇ ਕੋਈ ਗੱਲ ਨਹੀਂ, ਹੁਣ ਆਏ ਆ, ਹੁਣ ਲਾਉਂਦੇ ਦਾਅ ਦੇ ਵਿੱਚ।
ਹਾਂਜੀ ਹਾਂਜੀ, ਨਹੀਂ ਨਹੀਂ, ਆਉਣਗੇ ਫਿਰ, ਹੁਣ ਜਾਣਾ ਪੈਂਦਾ ਵਾ ਨਾ, ਇਸ ਕਰਕੇ।
ਸਨੀ ਆ ਜਾ ਤੂੰ, ਇਹ ਪਹਿਲਾਂ ਵੀਰੇ ਨੂੰ ਬੰਨ ਲੈ, ਬਸ ਸਨੀ ਕਰਦੇ ਚੱਲ
ਕੀ ਹਾਲ ਜੇ?
ਚੱਲ ਆ ਜਾਓ। ਹੁਣ ਆ ਗਏ ਮੇਰੇ ਦੂਜੇ ਭੂਆ ਜੀ।
ਕੀ ਕਰਨ ਡੇ?
ਵੀਡੀਓ
ਮੇਰੇ ਭੂਆ ਜੀ ਦੂਜਾ ਨੰਗਲ ਤੋਂ ਵਾ।
ਥੱਲੇ ਸ਼ੁਰੂ ਕੰਮ ਹੋਇਆ ਜੀ। ਮੈਂ ਸਭ ਤੋਂ ਛੋਟੀ, ਮੇਰੇ ਤੋਂ ਵੱਡੇ।
ਏਦਾਂ ਕਰੀਦਾ।
ਹਾਂਜੀ, ਜਿਹੜੇ ਸਭ ਤੋਂ ਵੱਡੇ ਆ ਉਹ ਆਏ ਨਹੀਂ ਆ, ਤੇ ਜਿਹੜੇ ਦੂਜੇ ਨੰਬਰ ਵਾਲੇ ਮੁੜ ਕੇ ਉਹ ਕੈਨੇਡਾ ਵਾ।
ਉਹ ਠੀਕ ਨਹੀਂ ਗੇ, ਵੱਡੇ ਵਾਲੇ ਠੀਕ।
ਆਹ, ਵੱਡੇ ਠੀਕ ਨਹੀਂ ਆ ਤੇ ਦੂਜੇ ਕੈਨੇਡਾ ਵਾ, ਤੇ ਉਹ ਤੁਹਾਨੂੰ ਪਤਾ ਹੀ ਇੰਨੀ ਦੂਰ ਫਿਰ ਆ ਨਹੀਂ ਸਕਦੇ ਨਾ। ਅੱਜ ਮੈਂ ਤੁਹਾਨੂੰ ਆਪਣੀਆਂ ਭੂਆ ਨਾਲ ਮਿਲਾਉਂਗੀ ਸਾਡੀਆਂ ਨਾਲ।
ਵੀਰੇ ਦੇ ਲੱਗਣਗੇ ਦਾ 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 ਮਿੱਠੇ ਨੂੰ ਵੇਖ ਟੱਕਰੇ ਕਿਦਾਂ ਲੱਗੇ।
ਹਾਂ,
ਅੱਜ ਕੋਈ ਪਰਹੇਜ਼ ਨਹੀਂ, ਕੋਈ ਕੁਛ ਨਹੀਂ।
ਨਹੀਂ, ਅੱਜ ਨਹੀਂ ਬਿਲਕੁਲ ਗੋਲੀ ਖਾ ਲਈ ਸ਼ੂਗਰ ਵਾਲੀ।
ਨਹੀਂ, ਅੱਜ ਮਾਫੀ, ਅੱਜ ਮਾਫੀ, ਅੱਜ ਮਾਫੀ। ਆ ਗਈ ਜੀ ਤੀਜੇ ਨੰਬਰ ਵਾਲੀ ਭੂਆ ਜੀ।
ਹਾਂਜੀ, ਆ ਜੇ ਸਾਡੀ ਤੀਜੇ ਨੰਬਰ ਵਾਲੀ ਭੂਆ, ਇਹਨਾਂ ਦਾ ਪਿੰਡ ਵਾ ਕਲੇਰਾ।
ਜੀਵਨ ਦੇ ਕਲੇ ਛੋਟੇ ਕਲੇ, ਉਹ ਦੂਰਾ ਨੰਗਲ ਤੋਂ ਸੀ।
ਹਾਂਜੀ, ਛੋਟੇ ਕਲੇਰ। ਹਾਂਜੀ।
ਲਓ ਜੀ, ਸਾਡੀ ਭੈਣ ਤਸੱਲੀ ਨਾਲ ਦੇ ਗਾਣਾ, ਕਿਉਂ ਪਜ਼ਲ ਹੋਣ ਡਏ? ਚਲਾ ਭੂਆ ਵਾ। ਇਹ ਸਾਡੀ ਬਹੁਤ ਵਧੀਆ ਭੂਆ, ਸਾਡੀ ਬਹੁਤ ਸਿੱਧੀ ਸਾਦੀ, ਬਹੁਤ ਸਾਡੀ ਭੂਆ ਬੀਬੀ ਰਾਣੀ।
ਸਹੀ ਗੱਲ ਆ।
ਮੈਂ ਕਹਿਣਾ ਬੀਬੀ ਰਾਣੀ। ਪਾ ਖਵਾਓ ਅੱਜ ਮਜੇ ਨਾਲ, ਦੇਖੀ ਜਾਊ ਸ਼ੂਗਰ ਸ਼ਾਗਰ।
ਅੱਜ ਖਾਈ ਜਾਓ, ਖਾਈ ਜਾਓ। ਬਾਪੂ ਵੇਖਣ ਡਿਆ ਵੀ ਇਹ ਚ ਹਾਂ ਹੱਥ ਕੀ ਆ, ਹੱਥ ਕੀ ਆ।
ਹਾਂ,
ਇਧਰੋਂ।
ਆਈ ਆਈ ਚੀਜੀ ਤੈਨੂੰ ਮੈਂ ਦਿੰਦੀ ਆ।
ਮਾਮੀ ਦੀ ਫੋਟੋ ਤੁਹਾਡੀ ਫੋਟੋ ਲਾ ਦੇਣੀ ਯਾਰ ਕੀ ਵਲੌਗ 'ਚ।
ਯਾਰੋ ਕਿੱਥੇ ਗਿਆ?
ਹੁਣ ਭੂਆ ਲੱਗੀਆਂ ਆਪਣੇ ਭਤੀਜੇ ਨੂੰ ਰੱਖੜੀ ਬੰਨ੍ਹਣ।
ਐ ਗਾੜੀ ਕਰਕੇ ਨਾ
ਹਾਂਜੀ, ਸਾਡਾ ਇੱਕ ਭਤੀਜਾ ਬਾਹਰ ਇੰਗਲੈਂਡ ਵਿੱਚ ਵਿਚਾਰਾ, ਉਹ ਸੁੱਤਾ ਉੱਠਣ ਡਿਆ ਜੇ।
ਵੱਡਾ ਫਰੇਮ ਕਰਕੇ ਲਾਉਣਾ ਸਾਈਡ ਤੇ ਭੈਣ।
ਮੈਨੂੰ ਫੋਨ ਲਾਇਆ, ਆਂਦਾ ਭੂਆ ਜੀ ਤਾਂ ਮੈਂ ਸੁੱਤਾ ਉੱਠਣ ਡਿਆ ਵਾਂ।
ਹਾਂ, ਮਾਮੂ ਨੂੰ ਖਾ ਦੇ।
ਮੇਰੀ ਗੱਲ ਸੁਣੋ, ਭੂਆ ਨਾਲ ਗੱਲ ਕਰਾਈ ਮੇਰੀ।
ਕਿਹੜੇ ਭੂਆ ਜੀ ਨੂੰ?
ਤੇ ਛੋਟਾ ਭਤੀਜਾ ਜੁਗ ਜੁਗ ਜੀਵੇ ਮੇਰੇ ਬਾਬਲ ਦਾ।
ਆ ਕਰੇ ਭੂਆ ਜੀ।
ਹਾਂਜੀ, ਵਧਾਈਆਂ ਹੁਣ ਮੇਰੇ ਪੁੱਤ ਨੂੰ ਬਹੁਤ ਬਹੁਤ। ਲੰਮੀਆਂ ਉਮਰਾਂ ਹੋਣ ਤੁਹਾਡੀਆਂ ਪੁੱਤ, ਮਾਲਕ ਤੁਹਾਨੂੰ ਖੁਸ਼ੀਆਂ ਦੇਵੇ ਬਹੁਤ ਸਾਰੀਆਂ। ਬਾਬਾ ਜੀ ਕਿਰਪਾ ਕਰਨ ਤੁਹਾਡੇ ਤੇ, ਤਰੱਕੀਆਂ ਦੇਣੀਆਂ ਤੁਹਾਨੂੰ ਬਾਬਾ ਜੀ। ਹਰ ਖੁਸ਼ੀ ਤੁਹਾਡੀ ਮਾਲਕ ਪੂਰੀ ਕਰੇ, ਹਰ ਖੁਸ਼ੀ ਤੁਹਾਡੀ ਜ਼ਿੰਦਗੀ ਵਿੱਚ ਪਾਵੇ, ਤਰੱਕੀਆਂ
ਨਿੱਕੇ ਨਿੱਕੇ
ਸੋਹਣੇ ਸੋਹਣੇ ਕੰਮ ਬਾਬਾ ਜੀ ਕਰਨ ਤੁਹਾਨੂੰ।
ਯਾਰੋ ਫੋਟੋ ਦੇਖੀ ਨਹੀਂ? ਯਾਰੋ ਕਿੱਥੇ ਆ?
ਜੈਰੋ ਖਾਈ ਜਾਂਦਾ ਵਾ।
ਉਹ ਦਾ ਲੱਗਾ ਯਾਰ।
ਮੈਂ ਤੇ ਉਹਦੀ ਦਵਾਈ ਪੰਡ ਲੈ ਗਏ, ਇਹਨੂੰ ਪਤਾ ਹੀ ਨਹੀਂ ਆ ਕੰਮ ਕਰਦੇ ਆ।
ਅੱਜ ਗੁਰਫਤਿਹ ਦਾ ਲੱਗਾ, ਅੱਜ ਨੀ ਲੱਗਣਾ ਕਿਸੇ ਦੇ ਓਏ।
ਹਾਂ, ਵੀਰ ਤੇਰੇ ਭੂਆ ਗਏ ਆ ਕਰ ਲਾ ਰਾਣੀ।
ਇਧਰ ਅੱਗੇ ਭੂਆ ਜੀ, ਮਾੜਾ ਇਧਰ ਅੱਗੇ।
ਬਹਿ ਕੇ ਸੁਣਾ ਲਾ।
ਹਾਂ,
ਇੱਕ ਬੈਕ
ਇੱਕ ਮੈਂ ਡੈਡੀ ਦਾ ਮਾਸਕ ਕਰ ਦੂੰ, ਇੱਕ ਮੈਂ ਭਰਾ ਦੇ ਮਾਸਕ, ਡੈਡੀ ਦੇ ਲੱਡੂ ਫੇਵਰਟ ਤੇ ਭਰਾ ਦਾ ਫੇਵਰਟ।
ਗੱਲ ਨਹੀਂ ਕਰਦਾ, ਵੇਖਣ ਡਿਆ
ਚੱਲ ਨੀ ਪਰੇ ਹੋ।
ਹੈ।
ਇਧਰ ਦੇਖੋ ਮਾਸੀ,
ਇੱਧਰ ਕਰੋ ਫੋਟੋ ਖਿੱਚੋ ਯਾਰ।
ਨਹੀਂ ਭਾਜੀ।
ਇਧਰ ਇੱਕ, ਇਧਰ।
ਆਈ ਆਈ।
ਪਾਪਾ ਜੀ, ਮਾੜਾ ਬਲੋ।
ਆਂਦੇ ਡੱਬਾ ਨਵਾਂ ਲਿਆਓ। ਚਲੋ ਠੀਕ ਹੈ, ਮੈਂ ਡੱਬਾ ਤੁਹਾਨੂੰ ਨਵਾਂ ਲਿਆ ਕੇ ਦਿੰਦੀ। ਉਹ ਨਹੀਂ ਲੜਦੇ।
ਮਾਸੀ ਕੇ ਲੈ ਕਰ ਆਈ ਹੈ।
ਮਾਸੀ ਲੈ ਕੇ ਗੁਲਾਬ ਜਾਮੁਨ ਔਰ ਪਤੀਸਾ।
ਰੱਖੜੀ ਨਾ ਦਿਓ, ਪੈਸੇ ਨਾ ਦਿਓ। ਬੈਗ ਫਿਰ ਬੰਦਾ ਦੇ ਮੇਰੇ ਵੀਰ ਦੀ ਇੱਕ ਫੋਟੋ ਖਾਲੀ ਆ। ਮਾਲਕ ਤੁਹਾਨੂੰ ਬਹੁਤੀਆਂ ਬਹੁਤੀਆਂ ਤਰੱਕੀਆਂ ਦੇਵੇ, ਬਾਬਾ ਜੀ ਕਿਰਪਾ ਕਰਨ ਤੁਹਾਡੇ ਤੇ ਬਹੁਤ ਬਹੁਤ, ਮਾਲਕ ਸੱਚੇ ਪਾਤਸ਼ਾਹ।
ਆ ਜੀ, ਆ ਜੀ ਗੁਰਫਤਿਹ। ਨਹੀਂ, ਕਰੀ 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 ਕੋਈ ਅੱਗੇ ਇੱਥੇ ਬੰਦ ਕੋਈ ਰੱਖੜੀ ਬੰਦ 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 ਨਾਨੀ ਨੂੰ ਦੇ ਇਹ ਆਈ ਓ।
ਦਲਜੀਤ ਨੂੰ, ਦਲਜੀਤ ਨੂੰ ਤੇ ਆ
ਇਹ ਤੇ ਕਿਤੇ ਸਾਡੇ ਇੱਧਰ ਵੀ ਬਣਾ ਲਓ ਕਿਤੇ ਮਾੜੀ ਮੋਟੀ।
ਆਇਓ ਆਇਓ, ਰੱਖੜੀ ਰੱਖੜੀ ਕਿੱਥੇ ਆ?
ਇਧਰ ਦੇਖਿਓ।
ਵੀ ਇੱਧਰ ਵੀ।
ਤੁਹਾਡਾ ਨਾ ਬਲੌਗ ਵਧੀਆ ਨਹੀਂ ਭਾਂਡਿਆ ਨਾ ਮੱਸ ਗਈ ਪਈ ਆ, ਤੁਸੀਂ ਕੱਲਾ ਕੱਲਾ ਜਾਣਾ।
ਇਹ ਨਾ
ਵਲੌਗ ਇੱਕ ਨੰਬਰ ਹੀ ਬਣ ਡਿਆ। ਉਹ ਜੀ ਦੇਖਿਓ ਮਾੜਾ ਜਿਹਾ।
ਵਧੀਆ ਬਣਦਾ।
ਹਾਂਜੀ ਹਾਂਜੀ, ਆਹੋ। ਇਹ ਉੱਤੇ ਪਾਣਾ ਨਹੀਂ ਬਣਾਉਣਾ।
ਮਗਰ ਜਗ੍ਹਾ ਖਾਲੀ ਆ, ਮਗਰ ਮਗਰ ਪੈਸੇ ਤੁਸੀਂ ਇੱਧਰ ਹੋ ਬਲੌਗ ਪਾ ਦੋਗੇ।
ਲੋ ਲੋ ਲੋ, ਅੱਜ ਇਹਨਾਂ ਨੂੰ ਬਾਨਾ
ਫਾਇਦਾ ਆ ਤੂੰ ਬਸ ਜੀ ਗਾ।
ਉਹਦੇ
ਨਾਨੂ ਬਾਹਰੋਂ ਆਇਆ।
ਨਾਨੂ ਬਾਹਰੋਂ ਆਇਆ ਕਿ ਇੰਗਲੈਂਡ ਤੋਂ ਚੱਕਰ ਮਾਰ।
ਇੰਗਲੈਂਡ ਤੋਂ ਆਇਆ ਨਾਨੂ, ਡਾਕਟਰ ਲੱਤਾਂ ਕੱਢ ਕੇ ਜਾਣਾ ਇੰਗਲੈਂਡ ਤੋਂ।
ਕਿੱਕਰਾਂ ਪਾਉਂਦੇ ਆ ਬਾਹਰ ਇੰਗਲੈਂਡ 'ਚ।
ਇੰਗਲੈਂਡ ਚ ਨਿੱਕਰਾਂ ਪਾਉਂਦੇ ਆ। ਗਰਮੀ ਪਤਾ ਕਿੰਨੀ ਆ?
ਕਿੱਥੇ ਗਿਆ ਉਹ?
ਬਾਹਰ ਵਾਲਿਆਂ ਨੂੰ ਗਰਮੀ ਬੜੀ ਲੱਗਦੀ ਆ। ਕੀ ਦਵਾ ਆ ਮੰਮਾ ਦਾਦਾ।
ਇਹਨੂੰ ਕੋਈ ਪਾਲੇ ਪਾਲੇ ਮੂੰਹ ਮੂੰਹ ਚ ਪਾਲੇ ਉੱਪਰ ਬਣਾਈ ਮੈਨੂੰ ਹੱਥ ਦੇ। ਸਾਰਾ ਕਹਿੰਦਾ ਸਾਰਾ ਦੇ।
ਆਹ ਵੀ ਭਾਜੀ ਬਹਾਨਾ ਹੁੰਦਾ ਹੈ।
ਬਿਲਕੁਲ ਜੀ ਬਿਲਕੁਲ।
ਇਕੱਠੇ ਹੁੰਦਾ ਕਿ ਨਹੀਂ?
ਚਲੋ ਇਸ ਤਰ੍ਹਾਂ ਹੀ ਆ, ਸੁਭਾਅ ਬਣਾਈ ਆ।
ਆਹੋ, ਉਹਦਾ ਕਹਿੰਦਾ ਵੀ ਫਲਾਣਾ ਮੇਰਾ ਟਾਈਮ ਨਹੀਂ ਅੱਜ, ਦੂਜਾ ਕਹਿੰਦਾ ਮੇਰਾ ਟਾਈਮ ਨਹੀਂਗਾ।
ਬਿਲਕੁਲ ਜੀ ਬਿਲਕੁਲ।
ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਆ। ਇਹ ਆ ਵੀ ਚਲੋ ਪਰਮਾਤਮਾ ਦਿਨ ਲਿਆਵੇ ਹਰ ਕਿਤੇ ਖੁਸ਼ੀ ਖੁਸ਼ਾਂਦੀ। ਕਿਉਂ ਜੀ, ਕਿਉਂ ਸਰ?
ਨਵੇਂ ਪੁਰਾਣੇ ਪੁਰਾਣੇ ਮੈਂ ਇਕੱਠੇ ਹੋ ਗਏ ਫਿਰ ਘਰ ਦੇ।
ਬਿਲਕੁਲ ਜੀ ਬਿਲਕੁਲ, ਸਾਰੇ ਮੈਂਬਰ ਅੱਜ ਆਏ ਆ ਜਿੰਨੇ ਕੁ ਹੈਗੇ ਇੱਥੇ, ਬਾਕੀ ਚਲੋ ਬਾਹਰ ਅੰਦਰ ਰਹਿੰਦੇ ਆ। ਹਾਂ, ਚਲੋ ਬੜਾ ਵਧੀਆ ਲੱਗਦਾ ਵਾ। ਗੱਲ ਹੁੰਦੀ ਆ ਸਾਰੀ ਚਾਅ ਦੀ, ਜਿੱਥੇ ਭੈਣ ਭਰਾ ਚਾਅ ਕਰੇ ਤੇ ਉੱਥੇ ਜਾਣੀ ਵਾਲੀ ਗੱਲ। ਤੇ ਇਹ ਆ ਵੀ ਬੜਾ ਵਧੀਆ ਵਾ ਚਲੋ।
ਮੇਲਾ ਹੀ ਆ ਗਏ।
ਹਾਂ, ਮੇਲਾ ਮੇਲਾ ਵਾਕਈ ਸਹੀ ਗੱਲ।
ਮੇਲਾ ਨੂੰ ਕਹਿੰਦੇ ਵੀ ਆਪ ਮੇਲ ਮਿਲਾਪ ਨੂੰ ਕਹਿੰਦੇ।
ਬਿਲਕੁਲ ਜੀ ਬਿਲਕੁਲ।
ਮੇਲ ਮਿਲਾਪ
ਔਰ ਇਹ ਥੋੜੀ ਵੀ ਉਹ ਗੁਰਦੁਆਰੇ ਇਕੱਠੇ ਰੋਜ਼ ਮੇਲਾ ਵਾ, ਇਹ ਮੇਲ ਮਿਲਾਪ ਨੂੰ ਮੇਲਾ ਕਹਿੰਦੇ ਵੀ ਮਿਲੇ ਆ ਆਪਾਂ।
ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਹੀ।
ਮੇਲੇ ਵੀ ਤਾਈਓ ਬਣਾਏ ਸੀ ਦੱਸੋ ਜੀ।
ਹਾਂਜੀ ਹਾਂਜੀ।
ਵੀ ਲੋਕ ਤਾਂ ਸਭ ਨਾਲ ਇਕੱਠੇ ਹੁੰਦੇ ਸੀ।
ਬੜੇ ਇਸੇ ਕਰਕੇ ਬੜੇ ਉਹ ਉੱਥੇ ਨਾ ਬੰਦੇ ਦੂਰੋਂ ਦੂਰੋਂ ਇਕੱਠੇ ਹੋ ਜਾਂਦੇ ਸੀ।
ਹਾਂ ਹਾਂ।
ਅੱਜ ਕੱਲ ਤੇ ਮੋਬਾਈਲ ਦਾ ਯੁੱਗ ਆ ਗਿਆ।
ਹਾਂ, ਵਾਕਿਆ ਸਹੀ ਗੱਲ ਜੀ।
ਉਦੋਂ ਕੀ, ਉਦੋਂ ਇਹ ਚੀਜ਼ਾਂ ਹੈ ਨਹੀਂ ਸੀ, ਲੋਕ ਇਕੱਠੇ ਹੁੰਦੇ ਸੀ।
ਲਓ ਜੀ।
ਸੰਗਰਾਂਦ ਹੋਈ ਮੱਸਿਆ ਹੋਈ ਹੈ ਨਾ।
ਮੈਂ ਤਾਂ ਨਾ ਤੂਰ ਵਾਲੇ ਕੋਲ ਮਹੀਨਾ ਨਹੀਂ ਮੁੱਕਦਾ ਕੰਮ ਇਹ।
ਹਾਂ, ਸਹੀ ਗੱਲ ਆ। ਮੈਂ ਆਹ ਤਾਂ ਮੌਜਾਂ ਲੱਗੇ ਕਹਿੰਦੇ।
ਇਹ ਡੱਬੇ ਤੋੜਤੇ ਲੱਗਦੇ।
ਨਹੀਂ ਨਹੀਂ, ਹੁਣ ਭੰਨ ਟੁੱਟ ਵਿੱਚ ਹੀ ਪੈਣੀ।
ਵੇਖੋ ਡੱਬਿਆਂ ਦੇ ਲਾਈਨਾਂ ਲੱਗੀਆਂ।
ਪਰਾਠਾ ਹੈ ਕਦੀ।
ਲੈ ਵੀ ਪਕੌੜੇ ਬੜੇ ਆ, ਬਹੁਤੇ ਸਵਾਦ। ਕਿਉਂ ਸੰਨੀ ਸਿਆ?
ਨਜ਼ਾਰੇ ਬੱਚੇ।
ਕਿਉਂ ਭਾਗ ਰਿੰਦਰ?
ਉਹਨਾਂ ਵੱਟ ਕੱਢੇ ਆ।
ਹਾਂ।
ਰੌਣਕਾਂ ਵੇਖੋ ਅੱਜ ਤੁਸੀਂ।
ਫੋਟੋ ਖਿੱਚ ਲੈਂਦੇ ਪਕੌੜਿਆਂ ਦੀ ਇੱਕ।
ਹਾਂ, ਆਹ ਵੇਖੋ ਭੂਆ ਜੀ, ਪਕੌੜੇ ਸਵਾਦ ਵਾ?
ਬਹੁਤ ਜ਼ਿਆਦਾ,
ਹੂੰ।
ਪੂਰੇ ਟੇਸਟੀ।
ਇੱਧਰ ਪੁੱਛਨੇ ਭੂਆ ਜੀ ਨੂੰ। ਭੂਆ ਜੀ, ਕਿੱਦਾਂ ਪਕੌੜੇ ਸਵਾਦ?
ਬਹੁਤ ਸਵਾਦ ਸੀ, ਬਹੁਤ ਵਧੀਆ, ਬਹੁਤ ਟੇਸਟ ਵਾ। ਘਰ ਦੀ ਚਟਨੀ ਬਣੀ ਆ।
ਬਹੁਤ ਮਜ਼ਾ ਆ ਰਿਹਾ ਜੀ ਅੱਜ ਆਨੰਦ ਹੀ ਆਨੰਦ।
ਘਰ ਦੀ ਚਟਣੀ ਵਾਕਈ ਬਹੁਤ ਮਜ਼ਾ ਆਉਣ ਡਿਆ ਵਾ।
ਹਾਂ, ਬਹੁਤ ਟੇਸਟ।
ਘਰ ਦੀ ਚਟਨੀ ਇਮਲੀ ਦੀ, ਗੁੜ ਦੀ, ਮਜ਼ੇ ਆਉਂਦੇ ਪੂਰੇ ਪੂਰੇ।
ਹਾਂ।
ਕਿਤੇ ਅੱਜ ਤੇ ਸਵੇਰ ਦੀ ਸਾਡੀ ਭਾਬੋ ਰਾਣੀ ਤੇ ਸਾਡੀ ਭਤੀਓ ਨੌ ਕਿਤੇ ਚਾਅ ਚ ਅੱਗੇ ਪਿੱਛੇ ਭੱਜੇ ਫਿਰਨ ਡੇ ਨੇ, ਕਿਤੇ ਆਈਆਂ ਨੇ ਘਰ ਦੀਆਂ ਕੁੜੀਆਂ
ਹਾਂ, ਸਹੀ ਗੱਲ ਆ। ਹੂੰ, ਵਾਕਿਆ ਸਹੀ ਗੱਲ ਆ।
ਰੱਖੜੀਆਂ ਬੰਨਣ।
ਹਾਂ, ਤੇ
ਪੰਜ ਚਾਰ ਨੌ
ਮਾਲਕ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਵੱਡੀਆਂ ਲੰਮੀਆਂ ਉਮਰਾਂ ਦੇਵੇ ਬਾਬਾ ਜੀ, ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ, ਤਰੱਕੀਆਂ ਬਖਸ਼ੇ ਬਾਬਾ ਜੀ ਇਹਨਾਂ ਨੂੰ
ਹਾਂ,
ਨੌ ਧੀਆਂ ਹੋਣ ਉਹ ਸੀਸਾਂ ਹੀ ਦਿੰਦੀਆਂ, ਉਹ ਕਦੀ ਨਹੀਂ ਕਹਿੰਦੀਆਂ, ਉਹ ਕਹਿੰਦੀਆਂ
ਸਾਰਿਆਂ ਨੂੰ। ਓਕੇ ਜੀ, ਬਾਏ।
ਆਓ ਜੇ ਮੰਮਾ ਜੀ, ਤੇ ਇੱਧਰ ਜੇ ਪ੍ਰਭ ਤੇ
ਕਿ
ਆ ਜੇ ਗੁਰਫਤਿਹ ਸਿੰਘ, ਇਹਨੇ ਰੱਜ ਕੇ ਅੱਜ ਮਿੱਠਾ ਵੀ ਖਾਦਾ ਵਾ ਤੇ ਹੁਣ ਰੱਜ ਕੇ ਪਕੌੜੇ ਵੀ ਖਾਣ ਡਿਆ।
ਗੁਰਫਤਿਹ।
ਉਹਨੂੰ ਮੂੰਹ
ਗੁਰਫਤਿਹ, ਇੱਧਰ
ਰੋਣ ਡਿਆ,
ਵੇਖੋ ਤੇ ਰੋਕੋ ਨਾ।
ਵੇਖੋ, ਇੱਧਰ ਵੇਖੋ।
ਰੋਣ ਡਿਆ, ਰੋਕਣ ਨਾ, ਰੋਕੋ ਨਾ ਮੈਨੂੰ।
ਆਹੋ, ਰੋਕੋ ਨਾ ਦਾ ਮੈਨੂੰ।
ਸਭ ਤੋਂ ਵੱਧ ਮਜ਼ਾ ਤੇ ਇਹ ਲੈਣ ਡਿਆ।
ਆਹ,
ਕੀ ਲੈਣਾ?
ਪੂਰੇ ਦਾ ਪੂਰੇ ਦਾ ਲੱਗਣ ਡੇ ਆ।
ਪੂਰੇ ਦਾ ਲੱਗਣ ਡਏ।
ਚਟਨੀ ਸਾਨੂੰ ਦੇ ਦੋ। ਚਟਨੀ ਬੜੀ ਸਵਾਦ ਚਟਨੀ ਲੱਗਦੀ, ਮੁੱਕ ਗਈ ਆ।
ਵੜੀਆਂ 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 ਵਿੱਚ ਬੂਹੇ ਦੇ ਹੱਸ ਹੱਸ ਕੇ ਵੜੀਆਂ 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 ਵਿੱਚ ਕਚਹਿਰੀ ਦੇ, ਜੀ ਲੜੀਆਂ ਨੀ ਵਿੱਚ ਕਚਹਿਰੀ ਦੇ, ਬੂਆ ਭਤੀਜੀ ਲੜੀਆਂ ਨੀ ਵਿੱਚ ਕਚਹਿਰੀ ਦੇ,
ਆਵਾਜ਼ਾਂ ਮਾਰਨ ਪਿਆ। ਆਂਦਾ ਤੇਰੀ ਦੇ ਬੂਆ ਪਾ। ਬੂਆ ਭਤੀਜੀ ਲੜੀਆਂ ਨੀ ਵਿੱਚ ਕਚਹਿਰੀ ਦੇ, ਬੂਆ ਭਤੀਜੀ ਲੜੀਆਂ ਨੀ ਵਿੱਚ ਕਚਹਿਰੀ ਦੇ, ਬੂਆ ਭਤੀਜੀ ਲੜੀਆਂ ਨੀ ਵਿੱਚ ਕਚਹਿਰੀ ਦੇ। ਆਜਾ ਗੁਰਫਤਿਹ, ਚਲੋ ਹੁਣ ਪਾਓ ਜੀ। ਆਜਾ ਆਏ, ਮੈਨੂੰ ਆਵਾਜ਼ਾਂ ਮਾਰਦਾ ਜੀ, ਤੂੰ ਵੀ ਆ ਕੇ ਪਾ।
ਅੱਛਾ।
ਨਹੀਂ ਤੁਸੀਂ ਦਾ ਵੀ ਵਿਹੜਾ ਸ਼ਗਨਾਂ ਨਾਲ ਭਰਿਆ।
ਹਰਿਆ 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 ਨੀ ਵੇੜਾ ਸ਼ਗਨਾਂ ਨਾਲ, ਹਰਿਆ ਨੀ ਵੇੜਾ ਸ਼ਗਨਾਂ ਨਾਲ, ਹਰਿਆ ਨੀ ਵੇੜਾ ਸ਼ਗਨਾਂ, ਹਰਿਆ ਨੀ ਵੇੜਾ ਸ਼ਗਨਾਂ ਨਾਲ, ਹਰਿਆ ਨੀ ਵੇੜਾ ਸ਼ਗਨਾਂ ਨਾਲ, ਹਰਿਆ ਨੀ ਵੇੜਾ ਸ਼ਗਨਾਂ ਨਾਲ। ਹਰੇ ਹਰੇ ਘਾਹ ਉੱਤੇ ਉੱਡਣ ਬੰਬੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਬੰਬੀਰੀਆਂ, ਆਜੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਆਜੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਆਜੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਇੱਕ ਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਤੜਫਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਤੜਫਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ। ਚਲੋ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ
ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਮੈਨੂੰ ਕਹਿੰਦਾ ਬਾਹਰ ਨਾ ਜਾਵੀਂ, ਮੈਨੂੰ ਕਹਿੰਦਾ ਬਾਹਰ ਨਾ ਜਾਵੀਂ, ਆਪ ਭਲਾਈਆਂ ਤੱਕਦਾ ਨੀ, ਪਤਲਾ ਜਿਹਾ ਮਾਹੀਆ ਜਾਨ ਮੁੱਠੀ ਵਿੱਚ ਰੱਖਦਾ ਨੀ,
ਪਤਲਾ ਜਿਹਾ ਮਾਹੀਆ ਜਾਨ ਮੁੱਠੀ ਵਿੱਚ ਰੱਖਦਾ ਨੀ, ਪਤਲਾ ਜਿਹਾ ਜਾਨ ਮੁੱਠੀ ਵਿੱਚ ਰੱਖਦਾ ਨੀ।
ਲਓ ਜੀ, ਅੱਜ ਆਪਾਂ ਇਕੱਠੀਆਂ ਹੋਈਆਂ ਸੀਗੀਆਂ।
ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜੇ ਮੈਂ ਤੁਰ ਗਈ ਪੇਕੇ ਰੂੜੀਆਂ ਤੇ ਚੜ ਚੜ ਵੇਖੇ, ਰੁੜ ਜਾਣੀ ਦਾ ਬਲਛਣਾ, ਰੂੜੀਆਂ ਤੇ ਚੜ ਚੜ ਵੇਖੇ, ਰੁੜ ਜਾਣੀ ਦਾ ਬਲਛਣਾ, ਰੂੜੀਆਂ ਤੇ ਚੜ ਚੜ ਵੇਖੇ, ਰੁੜ ਜਾਣੀ ਦਾ ਬਲਛਣਾ।
ਰੁੜ ਜਾਣੀ ਦਾ ਬਲਛਣਾ,
ਨੱਚਣੇ ਦੀ ਆਈ, ਨੱਚੋ ਨੱਚੋ ਨੱਚੋ, ਤੇਰੀ ਮੇਰੀ ਜੋੜੀ ਤੇਰੀ ਦੁੱਧ ਤੇ ਮਲਾਈ ਆ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਨੱਚੋ ਨੱਚੋ ਨੱਚੋ, ਗੁਰਫਤਿਹ ਆ ਜਾਓ।
ਮਾਰੂ ਵੇ ਗਲੀਆਂ ਚ ਨਾ ਫਿਰਵੇ ਕੋਈ ਲੂਣ ਕੋਟਣਾ, ਮਾਰੂ ਵੇ ਗਲੀਆਂ ਚ ਨਾ ਫਿਰਵੇ ਕੋਈ ਲੂਣ ਕੋਟਣਾ, ਮਾਰੂ ਗਲੀਆਂ ਚ ਨਾ ਫਿਰਵੇ ਕੋਈ ਲੂਣ ਕੋਟਣਾ, ਮਾਰੂ ਗਲੀਆਂ ਚ ਨਾ ਫਿਰਵੇ ਕੋਈ ਲੂਣ ਕੋਟਣਾ, ਮਾਰੂ ਗਲੀਆਂ ਚ ਨਾ ਫਿਰਵੇ। ਇੰਨੀਆਂ ਬੋਲੀਆਂ ਵੀ
ਹੋਰ ਚਲੋ ਐਂਡ ਕਰ ਦੋ।
ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਰੌਣਕਾਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ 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 ਲੈ ਆਵੀਂ ਬਾਬਾ ਨਾਨਕਾ।
ਚਲੋ ਜੀ, ਠੀਕ ਆ ਫਿਰ ਚੱਲੀਏ ਹੁਣ, ਸ਼ਾਮਾਂ ਪੈ ਚਲੀਆਂ, ਅਸੀਂ ਹੁਣ ਚੱਲੇ ਆ।
ਗਰਮੀ ਬੜੀ ਆ। ਹਾਂ, ਸਲਾਈਆਂ ਸਲਾਈਆਂ ਸਲਾਈਆਂ, ਹੁਣ ਅਸੀਂ ਤੁਰ ਚੱਲੀਆਂ,
ਬੜੇ ਚਿਰਾਂ ਦੀਆਂ ਆਈਆਂ, ਹੁਣ ਅਸੀਂ ਤੁਰ ਚੱਲੀਆਂ, ਬੜੇ ਚਿਰਾਂ ਦੀਆਂ ਆਈਆਂ, ਹੁਣ ਤੁਰ ਚੱਲੀਆਂ, ਬੜੇ ਦਿਨਾਂ ਦੀਆਂ ਆਈਆਂ, ਹੁਣ ਅਸੀਂ ਤੁਰ ਚੱਲੀਆਂ, ਬੜੀਆਂ ਬੋਲੀਆਂ ਪਾਈਆਂ ਨੀ, ਹੁਣ ਅਸੀਂ ਤੁਰ ਚੱਲੀਆਂ, ਬੜੀਆਂ ਬੋਲੀਆਂ ਪਾਈਆਂ ਨੀ, ਹੁਣ ਅਸੀਂ
ਖਾ ਕੇ ਪਕੌੜੇ ਤੇ ਮਠਿਆਈਆਂ।
ਪਕੌੜੇ ਤੇ ਮਠਿਆਈਆਂ।
ਖਾ ਕੇ ਪਕੌੜੇ ਤੇ ਮਠਿਆਈਆਂ ਨੀ, ਹੁਣ ਅਸੀਂ ਤੁਰ ਚੱਲੀਆਂ, ਖਾ ਕੇ ਪਕੌੜੇ ਤੇ ਮਠਿਆਈਆਂ ਨੀ, ਹੁਣ ਅਸੀਂ ਤੁਰ ਚੱਲੀਆਂ।
ਅਜੇ ਤੂੰ ਖਾਣੀਆਂ ਸੇਵੀਆਂ ਜਾਂ ਮਰੋੜਦਾ ਆ, ਇਹ ਤੂੰ ਖਾਣੀਆਂ ਸੇਵੀਆਂ
ਸੇਵੀਆਂ ਤੇ ਲੜ ਗਈ ਆ।
ਆਹੋ, ਮੈਂ ਨਹੀਂ ਸੇਵੀਆਂ।
ਆ ਹਰਿਆ ਹਰਿਆ ਘਾਹ।
ਹਰਿਆ ਹਰਿਆ ਕਾਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ।
ਚਲੋ ਠੀਕ ਆ ਜੀ, ਫਿਰ ਅਸੀਂ ਹੁਣ ਚੱਲੇ ਆ ਤੇ ਬੜਾ ਇੰਜੋਏ ਕੀਤਾ, ਸਾਰੀਆਂ ਭੂਆ ਭਤੀਜੀਆਂ ਇਕੱਠੀਆਂ ਹੋਈਆਂ ਹੈਗੀਆਂ ਤੇ ਆਪਾਂ ਤੀਆਂ ਦਾ ਪ੍ਰੋਗਰਾਮ ਵੀ ਥੋੜਾ ਜਿਹਾ ਕਰ ਲਿਆ ਵੀ ਕੁੜੀਆਂ ਆਉਂਦੀਆਂ ਹੁੰਦੀਆਂ ਸੀ ਪੇਕੇ ਰਹਿਣ ਹਨਾ, ਤੇ ਫਿਰ ਤੀਆਂ ਤੀਆਂ ਮਨਾਉਂਦੀਆਂ ਸੀਗੀਆਂ।
ਹਾਂ, ਬਹੁਤ ਸੀਗਾ ਕਾਫੀ ਟਾਈਮ ਤੋਂ ਬਾਅਦ ਹੁਣ ਫੇਰ ਇਹ ਸ਼ੁਰੂ ਹੋਇਆ ਫੇਰ ਹਨਾ ਕੰਮ।
ਤੇ ਹਾਂ, ਸ਼ੁਰੂ ਹੋਇਆ ਪਿਆ ਤੀਆਂ ਦਾ।
ਵਿੱਚੋਂ ਜੇ ਬਿਲਕੁਲ ਬੰਦ ਹੀ ਹੋ ਗਿਆ ਸੀ, ਹੁਣ ਤੇ ਕਾਫੀ ਜਿੱਥੇ ਵੀ ਵੇਖੀਦਾ ਤੀਆਂ ਦਾ ਮਨਾ ਰਹੇ ਆ ਜੀ, ਤੀਆਂ ਦਾ ਮੇਲਾ ਲੱਗਾ ਆ ਜੀ, ਤੀਆਂ ਦਾ ਤਿਉਹਾਰ ਅਸੀਂ ਮਨਾਉਣ ਚੱਲੇ ਆ ਜੀ।
ਹਾਂ ਹਾਂਜੀ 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 ਮਨਾਉਣਾ ਵਾ। ਹਾਂਜੀ ਹਾਂਜੀ, ਤੇ
ਹਾਂਜੀ, ਹੁਣ ਤੇ ਬੜਾ ਹੀ ਯਾਰ ਕਿ ਅਸੀਂ ਅੱਜ ਅਸੀਂ ਵੀ ਆਏ ਆਪਣੇ ਪੇਕੇ, ਭੈਣਾਂ ਭਤੀਜੀਆਂ ਸਾਡੀਆਂ, ਅਸੀਂ ਸਾਰੇ ਇਕੱਠੇ ਹੋਏ ਸੀ ਤੇ ਬੜਾ ਹੀ ਮਜ਼ਾ ਆਇਆ, ਇੰਨਾ ਆਨੰਦ ਆਇਆ ਵੀ ਲੱਗਦਾ ਵੀ ਜਿੱਦਾਂ ਸਾਡਾ ਬਚਪਨਾ ਫੇਰ ਲੌਟ ਆਇਆ ਵਾ ਪੇਕਿਆਂ ਦੇ ਘਰ।
ਹਾਂ ਸਾਰੇ ਹਾਂ ਇਕੱਠੇ ਹੋਏ ਆ, ਫੇਰ ਲੋਟ ਆਇਆ। ਵਾਕਿਆ ਸਹੀ ਗੱਲ ਆ। ਤੇ ਬੜਾ ਮਜ਼ਾ ਆਇਆ ਅੱਜ ਸਾਰਿਆਂ ਦੇ ਨਾਲ।
ਤੇ ਸਾਡੇ ਵੀਰ ਨੇ, ਸਾਡੀ ਭਰਜਾਈ ਨੇ ਇੰਨਾ ਮਤਲਬ ਚਾਅ ਕੀਤਾ, ਇੰਨਾ ਮਤਲਬ ਸਾਡਾ ਮਤਲਬ ਜੀ ਆਇਆਂ ਕੀਤਾ, ਸਾਡਾ ਸਤਿਕਾਰ ਕੀਤਾ, ਉਹਨਾਂ ਨੂੰ ਇੰਨੀ ਖੁਸ਼ੀ ਹੋਈ ਵੀ ਅਸੀਂ ਦੱਸ ਨਹੀਂ ਸਕਦੇ।
ਹਾਂ ਹੂੰ ਹੂੰ ਦੱਸ ਨਹੀਂ ਸਕਦੇ।
ਵਿਚਾਰੀ ਦਲਜੀਤ ਸਾਡੀ ਭਤੀਓ ਨੂੰ ਸਵੇਰ ਦੀ ਲੱਗੀ ਹੈ ਚੌਂਕੇ 'ਚ ਵਿਚਾਰੀ, ਮੈਨੂੰ ਨਹੀਂ ਪਤਾ ਵੀ ਇਹਨੇ ਵਿਚਾਰੀ ਨੇ ਆਪ ਕੁਛ ਖਾਧਾ ਕਿ ਨਹੀਂ ਖਾਧਾ।
ਹਾਂ, ਪਰ ਇੱਕ ਚੀਜ਼ ਵੇਖ ਲਓ, ਸਾਰੇ ਜਣੇ ਦੇ ਚਿਹਰੇ ਤੇ ਸਮਾਈਲ ਵੇਖ ਲਓ ਅਜੇ ਵੀ।
ਹਾਂ ਬਿਲਕੁਲ ਉਦਾਂ ਹੀ ਸਮਾਈਲ।
ਹਾਂ
ਸਵੇਰ ਤੋਂ ਛੇ ਵਜੇ ਦੀ, ਪੰਜ ਸਾਢੇ ਪੰਜ ਵਜੇ ਦੀ ਉੱਠੀ ਆ, ਸਫਾਈਆਂ ਕਰ ਲਾ, ਸਬਜ਼ੀਆਂ ਬਣਾ ਲਾ, ਇਹ ਕਰ ਲਾ, ਉਹ ਕਰ ਲਾ, ਤੇ ਕਿਤੇ ਪੂਰਾ ਮਤਲਬ ਐ ਸਾਨੂੰ ਨਾ ਚਕਾ ਚੱਕ ਕਰ ਦਿੱਤਾ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ।
ਹਾਂ ਹਾਂ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਤੇ ਬੜਾ ਹੀ ਮਜ਼ਾ ਆਇਆ।
ਸਪੋਰਟ ਹੈਗੀ ਨਾਲ ਨਾਲ ਕਰਦੀ ਆ।
ਭੂਆ ਹੁਣੀ ਇੱਥੇ ਆਏ ਆ ਨਾ, ਪਹਿਲਾਂ ਆਏ ਆ ਭੂਆ ਹੁਣੀ, ਸਪੋਰਟ ਕੀਤੀ ਉਹਨਾਂ ਨੇ ਵੀ, ਇਹਨਾਂ ਦੀ ਹੈਲਪ ਬੜੀ ਕੀਤੀ ਆ।
ਆਹ ਤੇ ਉਹਨਾਂ ਨੇ ਨਾਲ ਸਪੋਰਟ ਕੀਤੀ ਆ ਵੀ ਭਤੀਓ ਨਾ ਦੀ। ਹਾਂ ਤੇ ਚਲੋ ਇੰਨਾ ਕੁ ਮਜ਼ਾ ਆਇਆ ਵੀ ਅਸੀਂ ਦੱਸ ਹੀ ਨਹੀਂ ਸਕਦੇ, ਲੱਗਦਾ ਹੁੰਦਾ ਤੇ ਜੀ ਨਹੀਂ ਕਰਨ ਡਿਆ ਜਾਣ ਨੂੰ ਪੇਕਿਆਂ ਦੇ ਘਰੋਂ।
ਤੇ ਹਾਂ
ਹੁਣ ਸਾਰੇ ਆਪਣੇ ਆਪਣੇ ਘਰੀਂ ਆਏ ਨੇ ਤੇ ਹੁਣ ਜਾਣਾ ਵੀ ਆ ਸਭ ਨੇ, ਮਜਬੂਰੀ ਹਾਂ ਜਾਣਾ ਪੈਂਦਾ ਆ।
ਹਾਂਜੀ, ਸਹੀ ਗੱਲ ਆ, ਦਿਲ ਤੇ ਨਹੀਂ ਕਰਦਾ, ਪਰ ਇਹ ਕਿ ਮਜਬੂਰੀਆਂ ਜਿਹੜੀਆਂ ਵਾ ਉਹਨਾਂ ਕਰਕੇ ਫਿਰ ਜਾਣਾ ਪੈਂਦਾ ਵਾ। ਹੂੰ ਤੇ ਆਪਾਂ ਹੁਣ ਚੱਲੇ ਸੀਗੇ ਤੇ ਅਸੀਂ ਕਿਹਾ ਥੋੜਾ ਸ਼ਗਨ ਕਰ ਲਈਏ ਨੱਚ ਕੇ ਵੀ, ਤੇ ਇੱਕ ਭੂਆ ਸਾਡੀ ਚਲ ਗਈ ਆ ਤੇ ਚਲੋ ਹਾਂ ਚਲ ਗਏ ਆ।
ਉਹ ਕਾਹਲੇ ਪੈ ਗਏ ਭਾਜੀ ਤੇ ਉਹ ਚਲੇ ਗਏ ਨੇ।
ਜੀ ਤੇ ਬਹੁਤ ਕਰਨ ਡਿਆ ਸੀ ਵੀ ਮੈਂ ਨੱਚ ਕੇ
ਹਾਂ, ਨੱਚ ਕੇ ਜਾਵਾਂ, ਪਰ ਉਹ ਛੇਤੀ ਚਲ ਗਏ, ਉਹਨਾਂ ਨੂੰ ਕਾਹਲੀ ਪੈ ਗਈ ਛੇਤੀ।
ਮੈਂ ਨੱਚ ਕੇ ਜਾਵਾਂ। ਹਾਂ ਹਾਂ
ਤੇ ਹੁਣ
ਚਲੋ
ਉਦੋਂ ਬਾਹਰ ਨਹੀਂ ਆਏ, ਜਦੋਂ ਖਲੋਤੇ ਰਹੇ ਕਿੰਨਾ ਚਿਰ, ਆਪਾਂ ਉਦੋਂ ਆ ਜਾਂਦੇ ਨਾ ਸਾਰੇ ਜਾਣੇ ਤੇ
ਹਾਂ
ਹਾਂ,
ਉਹਨਾਂ ਨੇ ਕਰ ਲੈਣਾ
ਤੇ ਵਧੀਆ, ਆਹੋ ਆਹੋ ਵਧੀਆ ਲੱਗਾ ਵਧੀਆ।
ਪਹਿਲਾਂ ਖੜੇ ਰਹੇ, ਉਦੋਂ ਭਾਜੀ ਆਰਾਮ ਨਾਲ ਬੈਠੇ ਸੀ, ਉਦੋਂ ਆ ਜਾਂਦੇ ਤੇ ਚਾਹ ਪੀਣ ਚੱਲ ਗਈਆਂ ਨਾ।
ਨਹੀਂ, ਜਦੋਂ ਤੁਸੀਂ ਅੰਦਰ ਵੀ ਸੀ ਨਾ,
ਹਾਂ
ਹਾਂ
ਉਦੋਂ ਵੀ ਇੱਥੇ ਬੜਾ ਚਿਰ ਖਲੋਤੇ ਰਹੇ।
ਹਾਂ, ਚਲੋ ਠੀਕ ਆ ਜੀ, ਫਿਰ ਪਰਮਾਤਮਾ ਸਾਰਿਆਂ ਨੂੰ ਹੱਸਦਾ ਖੇਡਦਾ ਰੱਖੇ, ਸੱਚੇ ਪਾਤਸ਼ਾਹ।
ਵਧੀਆ, ਬਸ ਏਦਾਂ ਹੀ ਪਿਆਰ, ਏਦਾਂ ਹੀ ਪਿਆਰ ਦਿੰਦੇ ਰਹੋ ਸਾਰਿਆਂ ਨੂੰ ਤੇ ਆਉਣ ਵਾਲਾ ਟਾਈਮ ਸਾਰਿਆਂ ਲਈ ਵਧੀਆ ਵਧੀਆ ਆਵੇ, ਆਉਣ ਵਾਲੀ ਰੱਖੜੀ ਸਾਰਿਆਂ ਲਈ ਖੁਸ਼ੀਆਂ ਭਰੀਆਂ ਲੈ ਕੇ ਆਵੇ ਤੇ ਮਾਲਕ ਏਦਾਂ ਹੀ ਸਾਰਿਆਂ ਨੂੰ ਖੁਸ਼ ਰੱਖੇ ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਬਾਬਾ ਜੀ।
ਹਾਂ, ਖੁਸ਼ੀਆਂ ਲੈ ਕੇ ਆਵੇ। ਹਾਂ, ਲਾਗੇ ਬਹਿ ਜਾਓ ਨਾਲ।
ਚਲੋ ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।